ਮੈਂਬਰ ਜੀ।
ਹਾਂਜੀ।
ਦੱਸੋ ਫਿਰ ਕਣਕ ਬਾਰੇ ਕੁਛ।
ਕਣਕ ਬੀ ਲਿਆਂਦਾ।
ਬੀਜ ਤਾਂ ਲਿਆਂਦਾ, ਕਿੱਥੋਂ ਲਿਆਂਦਾ ਸਾਰਾ ਦੱਸੋ।
ਬੀ ਲਿਆਂਦਾ ਬਾਹਰੋਂ, ਦੋ ਰਕਮ ਦਾ, ਦੋ ਵੈਰਾਈਟੀਆਂ।
ਕੀ ਫਰਕ ਹੈ?
ਇਹ ਫਰਕ ਤਾਂ ਖਾਣ 'ਚ ਫਰਕ ਆ।
ਖਾਣ 'ਚ ਫਰਕ ਹੈ?
ਹਾਂ।
ਠੀਕ ਹੈ।
ਇਹਦਾ ਸਵਾਦ ਅਲੱਗ ਹੀ ਹੈ, ਬਿਨਾਂ ਰੇਹ ਸਪਰੇਅ ਤੋਂ ਆ। ਬਿਨਾਂ ਰੇਹ ਤੋਂ, ਬਿਨਾਂ ਸਪਰੇਅ ਤੋਂ, ਕੱਲੀ ਡਾਈ ਪਾਉਣੀ ਥੱਲੇ।
ਠੀਕ ਹੈ।
ਆਹ ਹੀ ਪਾਉਣੀ ਡਾਈ, ਕਾਲੀ ਵੀ ਨਹੀਂ ਪਾਉਣੀ। ਆਹ ਪਾਉਣੀ ਡਾਈ ਆਹ।
ਕਿਹੜੀ?
ਆਹ।
ਨਾਂ ਦੱਸੋ ਨਾ ਫਿਰ ਪੂਰੀ, ਕੀ ਵੈਰਾਈਟੀ ਹੈ?
ਵੈਰਾਈਟੀ ਕਿਹੜੀ ਆ? ਬੋਰੀ 'ਚ ਲਿਖਿਆ।
ਬੋਰੀ ਦੇ। ਤੇ ਦੂਜੀ ਕਿਹੜੀ ਬੀਜਣੀ ਆ?
ਦੂਜੀ ਆਵੇ ਬੋਰੀ ਪਈ।
ਛੋਲੇ ਤੇ ਹੋਰ ਕੀ ਕੀ ਉਹ ਬੀਜਣਾ?
ਛੋਲੇ, ਜੌਂ, ਸਰੋਂ, ਸਾਰੀਆਂ ਚੀਜ਼ਾਂ ਬੀਜਣੀਆਂ।
ਹੂੰ ਠੀਕ ਹੈ।
ਜੌਂ ਦਾ ਵੀ ਆ ਜਿਹੜਾ ਉਹ ਪੀ ਐਲ ਅੱਠ ਸੌ ਇਕਾਨਵੇਂ ਆ, ਘੱਟ ਛਿਲਕੇ ਵਾਲਾ।
ਹੁਣ
ਉਹੀ ਆ ਬਾਈ?
ਘੋਨਾ, ਹਾਂ ਘੋਨਾ, ਘੋਨਾ ਵੀ ਪਹਿਲਾਂ ਹਾਈਬ੍ਰਿਡ ਜਿਹਾ ਨਹੀਂ ਆਇਆ ਸੀ?
ਹਾਂਜੀ।
ਉਹਦੇ ਵਰਗਾ।
ਠੀਕ ਹੈ।
ਉਹ ਕਣਕ ਵਰਗਾ ਹੀ ਹੁੰਦਾ ਸੀਗਾ ਜਮਾਂ ਹੀ।
ਠੀਕ।
ਉਹਦਾ ਪਤਾ ਹੀ ਨਹੀਂ ਲੱਗਦਾ ਹੈਗਾ।